ਪਿੰਡ ਰਮਰਾਏਪੁਰ ਛੱਤੀ ਸਾਲਾ ਨੌਜਵਾਨ ਦਾ ਕਤਲ ਹੋ ਗਿਆ ਹੈ। ਪਿੰਡ ਵਾਲਿਆਂ ਦੇ ਦੱਸਣ ਅਨੁਸਾਰ ਇਹ ਕੋਈ ਪੁਰਾਣੀ ਰੰਜਿਸ਼ ਸੀ, ਜਿਸ ਕਰਕੇ ਇਹ ਜਿਹੜਾ ਨੌਜਵਾਨ ਦਾ ਕਤਲ ਕੀਤਾ ਗਿਆ। ਇਹ ਵੀ ਦੱਸਿਆ ਗਿਆ ਹੈ ਕਿ ਨੌਜਵਾਨ ਦੇ ਸਿਰ ਦੇ ਉੱਪਰ ਬਹੁਤ ਹੀ ਬੇਰਹਿਮੀ ਦੇ ਨਾਲ ਵਾਰ ਕੀਤੇ ਗਏ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਤਾਂ ਅਕਸਰ ਹੋ ਹੀ ਰਹੀਆਂ ਹਨ, ਉੱਥੇ ਹੀ ਕਤਲੋ ਗਾਰਤ, ਦਿਨ ਦਿਹਾੜੇ ਹੀ ਕਤਲ ਹੋ ਰਹੇ ਹਨ, ਵਾਰਦਾਤਾਂ ਸ਼ਰੇਆਮ ਹੋ ਰਹੀਆਂ ਹਨ। ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਕਤਲ ਬਹੁਤ ਹੀ ਸੋਚ ਸਮਝ ਕੇ ਕੀਤਾ ਗਿਆ ਲੱਗਦਾ ਹੈ। ਨੌਜਵਾਨ ਵਿਜੇ ਉਰਫ ਕਾਲੇ ਦੇ ਸਿਰ ਤੇ ਕਈ ਵਾਰ ਕੀਤੇ ਗਏ ਹਨ। ਮ੍ਰਿਤਕ ਦੀ ਮਾਂ ਬਿਮਲਾ ਦੇਵੀ ਨੇ ਦੱਸਿਆ ਕਿ ਉਸ ਦਾ ਪੁੱਤਰ ਸ਼ਾਮ ਕੋਈ ਸਾਢੇ ਕੁ ਛੇ ਵਜੇ ਚਾਹ ਪੀ ਕੇ ਘਰੋਂ ਬਾਹਰ ਗਿਆ, ਕੰਮ ਤੇ ਗਿਆ, ਪਰ ਮੁੜ ਵਾਪਸ ਘਰ ਨਹੀਂ ਆਇਆ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਦਰਦਨਾਕ ਨੌਜਵਾਨ ਦੀ ਜੋ ਮੌਤ, ਸਿਰ ਤੇ ਵਾਰ ਕਰਕੇ ਉਸ ਦਾ ਜੋ ਕਤਲ ਕਰ ਦਿੱਤਾ ਗਿਆ ਹੈ। ਨਿੱਤ ਦਿਹਾੜੇ ਹੋ ਰਹੀਆਂ ਇਹ- ਇਹੋ ਜਿਹੀਆਂ ਵਾਰਦਾਤਾਂ ਕਾਨੂੰਨ ਵਿਵਸਥਾ ਦੇ ਉੱਪਰ ਪ੍ਰਸ਼ਨ ਚਿੰਨ੍ਹ ਜ਼ਰੂਰ ਖੜਾ ਕਰਦੀਆਂ ਹਨ, ਕਿਉਂਕਿ ਇਹ ਵਾਰਦਾਤਾਂ ਰੁਕਣ ਦਾ ਨਾਮ ਹੀ ਰਹੀਆਂ ਨਹੀਂ ਲੈ ਰਹੀਆਂ। ਸ਼ਰੇਆਮ ਚੋਰੀਆਂ ਹੋ ਰਹੀਆਂ ਹਨ, ਲੁੱਟਾਂ ਖੋਹਾਂ ਹੋ ਰਹੀਆਂ ਹਨ, ਕਤਲਾਂ ਹੋ ਰਹੀਆਂ ਹਨ। ਲੱਗਦਾ ਹੈ ਕਿ ਹੁਣ ਚੋਰੀਆਂ ਤੇ ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਤੇ ਕਤਲ ਕਰਨ ਵਾਲਿਆਂ ਨੂੰ ਕਾਨੂੰਨ ਦਾ ਕੋਈ ਖੌਫ ਹੀ ਨਹੀਂ ਹੈ। ਇਸੇ ਕਰਕੇ ਤੇ ਇਹ ਦਿਨ ਦਿਹਾੜੇ ਕਤਲ ਹੋ ਰਹੇ ਹਨ। ਇਸ ਜੋ ਵੀ ਅਜਿਹੀਆਂ ਵਾਰਦਾਤਾਂ ਹੁੰਦੀਆਂ ਹਨ, ਉਸ ਦੇ ਲਈ ਇੱਕ ਸਖਤ ਕਾਨੂੰਨ ਬਣਾਇਆ ਜਾਵੇ। ਜੋ ਚੋਰੀ ਕਰਦਾ ਹੈ, ਲੁੱਟਾਂ ਖੋਹਾਂ ਕਰਦਾ ਹੈ, ਨਸ਼ੇ ਵੇਚਦਾ ਹੈ ਜਾਂ ਕਿਸੇ ਦਾ ਕਤਲ ਕਰਦਾ ਹੈ, ਉਸ ਦੇ ਲਈ ਕੋਈ ਕਾਨੂੰਨ ਦੇ ਵਿੱਚ ਐਸਾ ਕੋਈ ਪ੍ਰਾਵਧਾਨ ਕੀਤਾ ਜਾਵੇ ਕਿ ਕੋਈ ਵੀ ਵਿਅਕਤੀ ਅਜਿਹੀ ਹਰਕਤ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ, ਕਿਉਂਕਿ ਹੁੰਦਾ ਅਕਸਰ ਜੇ ਇਹ ਇਹੋ ਜਿਹਾ ਹੀ ਹੈ ਕਿ ਫੜਿਆ ਜਾਂਦੇ ਹਨ, ਚਾਹੇ ਚੋਰੀ ਕਰਨ ਵਾਲਾ ਹੋਵੇ, ਚਾਹੇ ਚਿੱਟਾ ਵੇਚਣ ਵਾਲਾ ਹੋਵੇ, ਚਾਹੇ ਕਤਲ ਕਰਨ ਵਾਲਾ ਹੋਵੇ, ਫੜੇ ਜਾਂਦੇ ਹਨ ਤੇ ਕਾਫੀ ਲੰਬਾ ਸਮਾਂ ਅਦਾਲਤਾਂ ਦੇ ਵਿੱਚ ਉਹਨਾਂ ਦੇ ਕੇਸ ਚੱਲਦੇ ਰਹਿੰਦੇ ਹਨ ਤੇ ਕਈ ਤੇ ਬਹੁਤ ਹੀ ਜਲਦ ਜ਼ਮਾਨਤ ਤੇ ਬਾਹਰ ਆ ਜਾਂਦੇ ਹਨ, ਜਿਸ ਕਰਕੇ ਜਿਹੜਾ ਆ ਇਹਨਾਂ ਨੂੰ ਕੋਈ ਖੌਫ ਹੀ ਨਹੀਂ ਰਿਹਾ। ਆਓ ਦੇਖਦੇ ਹਾਂ ਉਸ ਦੀ ਮਾਂ ਬਿਮਲਾ ਦੇਵੀ ਨੇ ਹੋਰ ਕੀ ਦੱਸਿਆ।
ਸਾਢੇ ਛੇ ਵਜੇ ਇੱਥੋਂ ਗਿਆ ਘਰੋਂ।
ਕੱਲ?
ਕੱਲ।
ਕੀ ਤੁਹਾਡਾ ਨਾਮ ਕੀ ਹੈ ਜੀ?
ਬਿਮਲਾ ਦੇਵੀ।
ਤੇ ਜਿਹੜੇ ਤੁਹਾਡੇ ਬੇਟੇ ਦੀ ਡੈਥ ਹੋਈ ਆ, ਉਹਦਾ?
ਉਹਨਾਂ ਵਿਜੇ ਕੁਮਾਰ।
ਵਿਜੇ ਕੁਮਾਰ ਸੀ।
ਮੇਰਾ ਬਿਮਲਾ ਦੇਵੀ ਨਾਮ ਆ।
ਅੱਛਾ ਜੀ, ਉਹ ਕੱਲ ਗਿਆ ਜੀ?
ਕੱਲ ਆਹੋ, ਕੱਲ ਗਿਆ, ਕੱਲੇ ਗਿਆ ਆ, ਛੇ ਕੁ ਵਜੇ ਸ਼ਾਮੀ ਹੈ, ਛੇ ਕੁ ਵਜੇ, ਸਾਢੇ ਕੁ ਛੇ ਵਜੇ ਘਰੋਂ ਚਲੇ ਗਿਆ ਚਾਹ ਪੀ ਕੇ, ਤੇ ਖੜ ਕੇ ਚਾਹ ਪੀਂਦਾ ਸੀਗਾ।
ਕੰਮ ਕੀ ਕਰਦਾ ਸੀ ਉਹ?
ਕੰਮ ਦਿਹਾੜੀ ਦੱਪਾ, ਦਿਹਾੜੀ ਆਪਣੇ ਝੋਨੇ ਵਾਲਿਆਂ ਨਾਲ ਨਾਲ ਲੱਗਿਆ ਸੀਗਾ।
ਫਿਰ ਉਹ ਚਲੇ ਗਿਆ ਚਾਹ ਪੀ ਕੇ, ਸਾਨੂੰ ਕੋਈ ਨਹੀਂ ਸੀ ਪਤਾ ਹੈਗਾ ਵੀ ਕਿੱਥੇ ਗਏ।
ਹੂੰ।
ਅੱਗੇ ਵੀ ਚਲੇ ਜਾਂਦੇ ਆ ਨਿਆਣੇ ਜਿੱਦਾਂ, ਸਾਨੂੰ ਇਹ ਨਹੀਂ ਸੀ ਪਤਾ ਵੀ।
ਕਿੰਨੀ ਉਮਰ ਸੀ ਜੀ ਉਹਦੀ?
ਹੈਂ?
ਕਿੰਨੀ ਉਮਰ ਸੀ?
ਉਮਰ ਸੀਗੀ ਅਠੱਤੀ ਸਾਲ ਦੀ।
ਛੱਤੀ ਸਾਲ। ਅੱਛਾ ਜੀ।
ਹਾਂ, ਚਲੇ ਗਿਆ। ਫਿਰ ਰਾਤ ਨੂੰ ਸੱਤ ਕੁ ਵਜੇ ਮੁੰਡਾ ਆਇਆ ਜਿਹਦੀ ਮੋਟਰ 'ਤੇ ਮਾਰਿਆ।
ਅੱਛਾ ਅੱਛਾ, ਮੋਟਰ ਤੇ ਮਾਰਿਆ।
ਹਾਂ, ਸੱਤ ਕੁ ਵਜੇ ਮੁੰਡਾ ਆਇਆ ਤਾਂ ਕਹਿੰਦਾ ਮਾਤਾ, ਇਹਨੂੰ ਵਹੁਟੀ ਸੀਗੀ ਸਾਡੀ, ਕਹਿੰਦਾ ਭਾਬੀ ਕਾਲਾ ਵੀ ਇੱਥੇ? ਕਹਿੰਦੀ ਆ ਕਿ ਨਹੀਂ ਵੀ ਹੈ ਤੇਰੇ ਆ ਤਾਂ ਆਇਆ ਨਹੀਂ ਹੈਗਾ ਘਰ, ਚਲੇ ਗਿਆ।
ਹੂੰ।
ਇੰਨੀ ਗੱਲ ਕਹਿ ਕੇ ਮੁੰਡਾ ਚਲੇ ਗਿਆ। ਬਾਅਦ 'ਚੋਂ ਫੇਰ ਆ ਗਿਆ ਅੱਠ ਕੁ ਵਜੇ।
ਹੂੰ।
ਫਿਰ ਅੱਠ ਕੁ ਵਜੇ ਆਇਆ ਤਾਂ ਫਿਰ ਮੈਂ ਉੱਥੇ ਪਈ ਸੀਗੀ ਮੰਜਾ ਡਾਹ ਕੇ।
ਆਇਆ ਕੌਣ, ਉਹਦਾ ਨਾਂ ਕੀ ਹੈ?
ਪੰਮਾ।
ਅੱਛਾ।
ਫਿਰ ਉਹ ਆ ਗਿਆ, ਅੱਠ ਕੁ ਵਜੇ ਦਾ ਟਾਈਮ ਸੀਗਾ, ਰੋਟੀ ਰੂਟੀ ਖਾ ਕੇ ਅਸੀਂ ਪੈ ਗਈਆਂ।
ਹੂੰ।
ਫਿਰ ਆਇਆ, ਕਹਿੰਦਾ ਮਾਤਾ, ਕਹਿੰਦਾ ਕਾਲਾ। ਮੈਂ ਕਿਹਾ ਕਾਲਾ ਤਾਂ ਹਜੇ ਆਇਆ, ਉੱਦਾਂ ਕਾਲਾ ਕਹਿੰਦੇ, ਉਹਦਾ ਵਿਜੇ ਕੁਮਾਰ ਨਾਮ ਆ।
ਵਿਜੇ ਨੂੰ ਕਾਲਾ ਕਹਿੰਦੇ ਸੀ ਉੱਧਰੋਂ? ਅੱਛਾ ਜੀ।
ਤਾਂ ਮੈਂ ਕਿਹਾ ਹਜੇ ਆਇਆ ਨਹੀਂ ਹੈਗਾ ਕਾਲਾ। ਤਾਂ ਕਹਿੰਦਾ ਅੱਛਾ ਫਿਰ ਇੱਦਾਂ ਕਰ, ਚੁੰਨੀ ਲੈ ਸਿਰ 'ਤੇ ਤੁਰ, ਕਹਿੰਦਾ ਮੇਰੇ ਨਾਲ। ਇੰਝ ਕਹਿੰਦਾ।
ਹੂੰ।
ਤਾਂ ਅਸੀਂ ਉੱਧਰ ਸਰਪੰਚ ਦੇ ਘਰ ਨੂੰ ਚਲੇ ਗਏ ਸਿੱਧੇ।
ਹੂੰ।
ਹਾਂ, ਫਿਰ ਉੱਥੇ ਉਹਨੇ ਵੀ ਦਸ ਪੰਦਰਾਂ ਮਿੰਟ ਲਾਏ ਉੱਠਣ ਲੱਗਿਆ ਨੇ, ਗੇਟ ਗੂਟ ਖੋਲ੍ਹਣ ਲੱਗਿਆ ਨੇ।
ਹੂੰ। ਤਦ ਤੱਕ ਤੁਹਾਨੂੰ ਪਤਾ ਲੱਗ ਗਿਆ ਸੀਗਾ ਕਿ ਕੁਛ ਭਾਣਾ ਵਾਪਰ ਗਿਆ?
ਹੈਂ, ਪਤਾ ਹੀ ਸੀ ਮੈਨੂੰ, ਸ਼ੱਕ ਤਾਂ ਜਦੇ ਪੈ ਗਈ ਸੀ ਮੈਨੂੰ ਜਦ ਮੁੰਡਾ ਲੈਣ ਆ ਗਿਆ ਸੀਗਾ।
ਹੂੰ।
ਤਾਂ ਮੈਂ ਕਿਹਾ ਕੋਈ ਗੱਲ ਹੀ ਆ।
ਹੂੰ।
ਫੇਰ ਚੱਲ ਜੀ ਮੈਨੂੰ ਸਰਪੰਚ ਦੇ ਘਰੋਂ ਫਿਰ ਮੈਨੂੰ ਇਕੱਲੀ ਨੂੰ ਉਹ ਲੈ ਕੇ ਨਾ ਮੋਟਰ 'ਤੇ ਚਲੇ ਗਿਆ ਮੁੰਡਾ।
ਮੋਟਰ ਕਿੰਨੀ ਦੂਰ ਹੈ ਇੱਥੋਂ?
ਅੱਜ ਤੋਂ ਥੋੜ੍ਹੀ ਦੂਰ ਆ, ਗੇਟ ਹੈਗਾ ਨਾ ਸਾਡੀ ਪਿੰਡ ਦਾ, ਉਹ ਮੂਹਰੇ ਹੀ ਆ, ਪਹਿਲੀ ਮੋਟਰ ਆਉਂਦੀ ਉਹਨਾਂ ਦੀ, ਰੋਡ 'ਤੇ ਹੀ ਆ।
ਹਾਂਜੀ। ਅੱਛਾ ਜੀ। ਹੂੰ।
ਤਾਂ ਲੈ ਗਿਆ ਮੈਨੂੰ ਉੱਥੇ।
ਹੂੰ।
ਫਿਰ ਮੈਂ ਜਦ ਉਤਰੀ ਮੋਟਰਸਾਈਕਲ ਤੋਂ ਤਾਂ ਮੈਂ ਕਿਹਾ ਪੰਮਿਆ ਵੀ ਆਹ ਖੂਨ ਕਿੱਥੋਂ ਆ ਗਿਆ?
ਹੂੰ।
ਮੈਂ ਕਿਹਾ ਮੇਰਾ ਪੁੱਤ ਹੈ ਨਹੀਂ ਗਾ।
ਹੂੰ।
ਕਹਿੰਦਾ ਹੈਗਾ ਹੈਗਾ ਮਾਤਾ, ਹੈਗਾ ਆ।
ਹੂੰ।
ਤਾਂ ਜਦ ਫਿਰ ਮੈਂ ਕਿਹਾ ਹੈਗਾ ਕਿੱਥੇ ਕਾਲਾ?
ਹੂੰ।
ਕਹਿੰਦਾ ਉਹ ਪਿਆ, ਕਹਿੰਦਾ ਆ ਜਿੱਦਾਂ ਜਿੱਦਾਂ ਗਲੀ ਆ ਆਹ ਮੋਹਰੇ, ਕਹਿੰਦਾ ਉਹ ਪਿਆ ਆ।
ਅੱਛਾ। ਹੂੰ।
ਮੈਂ ਕਿਹਾ ਮੈਨੂੰ ਤਾਂ ਦੀਂਹਦਾ ਨਹੀਂ। ਫਿਰ ਉਹਨੇ ਮੈਨੂੰ ਇੱਦਾਂ ਫੜ ਕੇ ਕਲਾਵੇ ਨਾ, ਕਹਿੰਦਾ ਉਹ ਦੇ ਪਿਆ ਮਾਤਾ, ਜਿੱਥੇ ਕਹਿੰਦਾ ਝੋਨਾ ਫੁੱਟਿਆ ਆ।
ਹੂੰ।
ਮੈਂ ਕਿਹਾ ਚੱਲ ਫਿਰ। ਦੋਏ ਸੀਗੇ ਅਸੀਂ ਉੱਥੇ, ਕੋਈ ਨਹੀਂ ਸੀਗਾ ਉਸ ਵੇਲੇ।
ਕੋਈ ਸਰਪੰਚ ਨਹੀਂ ਉਤਰਿਆ ਨਾਲ?
ਨਹੀਂ ਕੋਈ, ਬਾਅਦ 'ਚੋਂ ਗਏ ਆ।
ਅੱਛਾ।
ਤਾਂ ਮੈਂ ਕਿਹਾ ਪੰਮੇ ਚੱਲ ਦੇਖੀਏ ਮੇਰਾ ਪੁੱਤ ਹੈਗਾ ਕਿ ਨਹੀਂ। ਤਾਂ ਉਹ ਝੋਨੇ 'ਚ ਵੜ ਗਿਆ, ਮੈਂ ਵੀ ਮਗਰੇ ਵੜ ਗਈ ਝੋਨੇ 'ਚ।
ਹੂੰ।
ਕੱਪੜੇ ਲਿਬੜ ਗਏ ਮੇਰੇ ਵੀ, ਕੱਪੜੇ ਸਾਰੇ ਲਿਬੜ ਗਏ ਗਾਰੇ ਦੇ ਨਾਲ।
ਹੂੰ।
ਤਾਂ ਮੈਂ ਜਾ ਕੇ ਦੇਖਿਆ ਤਾਂ ਇੱਦਾਂ ਸਿੱਧਾ ਸਪਾਲ ਪਿਆ ਸੀਗਾ ਮੇਰਾ ਪੁੱਤ ਸਿੱਧਾ ਹੈ।
ਹੂੰ। ਸੱਟਾਂ ਕਿੱਥੇ ਸੀਗੀਆਂ? ਸੱਟਾਂ ਕਿੱਥੇ ਸੀਗੀਆਂ?
ਸੱਟਾਂ ਆਹ ਸਿਰ 'ਚ ਤਾਂ ਮੈਂ ਇੱਥੇ ਦੇਖਿਆ, ਸਿਰ ਵਿੱਚ ਐਡੇ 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 ਘੱਗ ਖੁੱਲ੍ਹੇ ਹੋਏ ਸੀਗੇ ਮੇਰੇ ਪੁੱਤ ਦੇ।
ਓਏ ਹੋਏ ਹੋਏ, ਬੜੀ ਬੇਰਹਿਮੀ ਨਾਲ ਮਾਰਿਆ, ਮਤਲਬ ਹੈ ਬੇਰਹਿਮੀ ਨਾਲ ਮਾਰਿਆ। ਕਿਸੇ ਨਾਲ ਕੋਈ ਰੰਜਿਸ਼ ਸੀਗੀ ਜੀ?
ਹਾਏ
ਹੈ ਕੋਈ ਲੈਣ ਦੇਣ ਸੀ, ਕੋਈ ਰੰਜਿਸ਼ ਸੀ?
ਨਹੀਂ ਨਹੀਂ ਨਹੀਂ, ਕੋਈ ਵੀ ਨਹੀਂ ਸੀ ਗੱਲਬਾਤ।
ਤੇ ਮਾਰਿਆ ਕਿਹਨਾਂ ਨੇ ਜੀ, ਪਤਾ ਲੱਗਿਆ?
ਦੱਸਦੇ ਆ ਹੁਣ ਬਸ ਉਹ।
ਨਹੀਂ, ਕੀ ਉਹਨਾਂ ਦਾ ਪਤਾ ਲੱਗਾ ਕੌਣ ਹੈ ਜੀ?
ਉਹ ਮੁੰਡੇ ਨੇ ਦੱਸਿਆ, ਕਹਿੰਦਾ ਇੱਕ ਮੁੰਡੇ ਦਾ ਮੈਂ ਜਾਣੀ ਸ਼ਕਲ ਪਛਾਣਦਾ ਆ।
ਕਾਲਾ ਪੰਮਾ ਕਹਿੰਦਾ?
ਪੰਮਾ ਕਹਿੰਦਾ ਇੱਕ ਮੁੰਡੇ ਦੀ, ਕਹਿੰਦਾ ਸ਼ਕਲ ਪਛਾਣ।
ਤੇ ਘਰੋਂ ਕੌਣ ਲੈ ਕੇ ਗਿਆ ਜੀ ਤੁਹਾਡੇ ਕਾਲੇ ਨੂੰ?
ਘਰੋਂ ਤਾਂ ਆਪੇ ਗਿਆ ਸਾਢੇ ਛੇ ਵਜੇ ਘਰੋਂ, ਆਪੇ ਸਾਢੇ ਛੇ ਵਜੇ।
ਆ ਛਾਪ ਹੀ ਗਿਆ। ਫੋਨ ਸੀ ਉਹਦੇ ਕੋਲ ਕੋਈ?
ਹੈਂ, ਫੋਨ ਹੈਗਾ ਫੋਨ ਫੋਨ ਆਇਆ ਉਹਨੂੰ ਇੱਥੇ ਪਹਿਲਾਂ ਅੰਦਰ ਫੋਨ ਆਇਆ, ਫੋਨ ਸੁਣਿਆ ਉਹਨੇ, ਫੋਨ ਸੁਣ ਕੇ ਤਾਂ ਫਿਰ ਉਹਨੇ ਚਾਹ ਪੀਤੀ ਆ, ਗਰਮ ਕਰਕੇ ਚਾਹ ਪੀ ਕੇ ਇੱਥੇ ਖੜ੍ਹ ਕੇ ਫਿਰ ਉਹ ਚਾਹ ਪੀ ਕੇ ਤਾਂ ਚਲੇ।
ਫੋਨ ਤੇ ਕਿਸੇ ਦੀ ਕਾਲ ਆਈ ਹੋਵੇ? ਹੂੰ।
ਮੈਂ ਕਿਹਾ ਵੀ ਚੱਲ ਅੱਗੇ ਵੀ ਜਾਂਦਾ ਹੀ ਆ ਘੁੰਮਣ ਫਿਰਨ, ਵੀ ਹੁਣ ਵੀ ਇਹ ਗਿਆ।
ਮਾਂ ਨੂੰ ਥੋੜੇ ਆਸ ਹੋਣੀ ਆ ਕਿ ਬਾਅਦ ਚ ਆਹ ਕੁਛ ਹੋ ਜਾਣਾ।
ਹਾਂ, ਮੈਂ ਕਿਹਾ ਚੱਲ ਬਾਹਰ ਗਿਆ ਘੁੰਮਣ ਫਿਰਨ। ਤਾਂ ਮੈਨੂੰ ਮੈਂ ਨਾ ਉਹਨੂੰ ਬੁਲਾਇਆ ਨਾ ਉਹਨੇ ਮੈਨੂੰ ਬੁਲਾਇਆ। ਜੇ ਮੈਨੂੰ ਪਤਾ ਹੁੰਦਾ ਮੈਂ ਉਹਨੂੰ ਰੋਕ ਲੈਂਦੀ ਪੁੱਤ।
ਰੋਕ ਲੈਂਦੀ ਜੋ ਵੀ। ਤੇ ਹੁਣ ਪੁਲਿਸ ਕਾਰਵਾਈ ਕੀ ਹੋਈ ਹੈ ਜੀ?
ਹੂੰ, ਫਿਰ ਬਸ ਐਂਬੂਲੈਂਸ 'ਚ ਪਾ ਲਿਆ।
ਹੂੰ।
ਐਂਬੂਲੈਂਸ 'ਚ ਪਾ ਕੇ ਮੈਨੂੰ ਉਹ ਲੈ ਗਿਆ। ਇੱਦਾਂ ਉਹਨੇ ਮੁੰਡੇ ਨੇ ਕਿਹਾ, ਪੰਮੇ ਨੇ, ਕਹਿੰਦਾ ਵੀ ਬਾਹਰ ਦੇ ਬੰਦੇ ਸੀਗੇ ਆਂਟੀ, ਕਹਿੰਦਾ ਮਾਰ ਕੇ ਇਹਨੂੰ ਚਲੇ ਗਏ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।